ਕੋਟ ਆਤਮਾ ਸਿੰਘ ਹੁਸੈਨਪੁਰਾ ਚੌਂਕ ਨੂੰ ਜਾਂਦੀ ਲਿੰਕ ਰੋਡ ਦੇ ਸੀਵਰੇਜ ਦੇ ਪਾਣੀ ਨਾਲ ਗਟਰ ਭਰੇ ਹੋਏ ਹਨ। ਇਹ ਗੰਦਾ ਪਾਣੀ ਓਵਰਫਲੋ ਹੋ ਕੇ ਬਾਹਰ ਸੜਕਾਂ ਤੇ ਵਗ ਰਿਹਾ ਹੈ, ਜਿਸ ਕਰਕੇ ਇੱਥੋਂ ਦੇ ਵਸਨੀਕਾਂ ਨੂੰ ਗੰਦੇ ਪਾਣੀ, ਗੰਦਾ ਚਿੱਕੜ ਅਤੇ ਗੰਦੇ ਕੂੜੇ ਦੀ ਬਦਬੂ ਨੇ ਪਰੇਸ਼ਾਨ ਕੀਤਾ ਹੋਇਆ ਹੈ। ਦੂਜੇ ਪਾਸੇ ਗੁਰੂ ਨਗਰੀ ਨਤਮਸਤਕ ਹੋਣ ਆਏ ਸ਼ਰਧਾਲੂਆਂ ਦੇ ਮਨਾਂ ਤੇ ਬਹੁਤ ਹੀ ਬੁਰਾ ਅਸਰ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਸ ਇਲਾਕੇ ਦੀ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਅਸੀਂ ਸਮਾਰਟ ਸਿਟੀ ਨਿਊਜ਼ ਨੂੰ ਸਮਾਰਟ ਸਿਟੀ ਵੇਖਣ ਦਾ ਆਪਣਾ ਸੁਪਨਾ ਪੂਰਾ ਕਰ ਸਕੀਏ।
ਇੱਧਰ ਦੇ ਦੇਖ ਕੇ ਬੁਰੇ ਹਾਲ ਤਾਂ ਕੋਈ ਵੀ ਕੁਝ ਵੀ ਕਹਿ ਸਕਦਾ ਹੈ। ਇੱਥੇ ਰਹਿਣਾ ਇੰਨਾ ਮੁਸ਼ਕਿਲ ਹੋ ਗਿਆ ਹੋਇਆ। ਪਾਣੀ ਬੂਹੇ ਦੇ ਅੱਗੋਂ ਅੰਦਰ ਤੱਕ ਆ ਰਿਹਾ, ਘਰ ਦੇ ਵਿੱਚ ਤੱਕ ਆ ਰਿਹਾ। ਬਿਲਕੁਲ ਸਾਡੇ ਤੇ ਬੂਹੇ ਦੇ ਅੱਗੇ ਗਟਰ ਹੈਗਾ ਜੀ ਟੱਕਰ। 15-20 ਦਿਨ ਹੋ ਗਏ, ਪਹਿਲੇ ਕੰਪਲੇਂਟ ਕੀਤੀ ਸੀ, ਉਹ ਕਹਿੰਦੇ ਜੀ ਆਉਣਗੇ, 2 ਦਿਨ ਬਾਅਦ ਆ ਜਾਣਗੇ। ਸੈਟਰਡੇ ਸੰਡੇ ਛੁੱਟੀ ਹੈ। ਪਾਣੀ ਉੱਥੇ ਤੱਕ ਪਹੁੰਚ ਗਿਆ ਹੈ, ਬਿਲਕੁਲ ਸਾਡੇ ਤੇ ਬਿਲਕੁਲ ਬੂਹੇ ਅੱਗੇ ਬਿਲਕੁਲ ਅੰਦਰ ਪਾਣੀ ਆ ਰਿਹਾ ਜੀ। ਇਹੀ ਕਿ ਇਹਨੂੰ ਠੀਕ ਕੀਤਾ ਜਾਏ, ਸਾਫ਼ ਸਫਾਈ ਰਹੇ। ਮੱਛਰਾਂ ਤੇ ਅੱਗੇ ਮੌਸਮ ਇਹੋ ਜਿਹਾ, ਨਵੰਬਰ 'ਚ ਫਿਰ ਡੇਂਗੂ ਵਗੈਰਾ ਦਾ ਡਰ ਹੈ, ਇਹੀ ਚੀਜ਼ਾਂ ਦਾ ਡਰ ਹੈ। ਇਹ ਗੰਦਗੀ 'ਚ ਰਹਿਣਾ ਕੌਣ ਚਾਹੇਗਾ? ਸਮੈਲ ਇੰਨੀ ਜ਼ਿਆਦਾ ਹੈ, ਗਟਰ ਦਾ ਪਾਣੀ ਕੋਈ ਉਹ ਪਾਣੀ ਥੋੜ੍ਹਾ ਹੈਗਾ ਜੀ।
ਸਭ ਤੋਂ ਪਹਿਲੇ ਤੇ ਇਹ ਕਹਾਂਗੇ ਜੀ ਵੀ ਇਹ ਗੁਰੂ ਦੀ ਨਗਰੀ ਆ ਦਰਬਾਰ ਸਾਹਿਬ ਦੀ, ਤੇ ਇਹ ਗਲੀ ਦੇ ਵਿੱਚੋਂ ਹਰ ਇੱਕ ਨੇ ਲੰਘਣਾ ਟੱਪਣਾ ਤੇ ਬਹੁਤ ਗੰਦਗੀ, ਬਹੁਤ ਮਾੜਾ ਕੰਮ ਆ। ਇਹ ਆਪਣੀ ਜਿਹੜੀ ਗੌਰਮੈਂਟ ਕਹਿੰਦੀ ਕੁਛ ਆ, ਕਰਦੀ ਕੁਛ ਆ। ਇਹੀ ਕਹਿਣਾ ਚਾਹਾਂਗੇ ਵੀ ਜੇ ਆਹ ਵੇਖੋ ਹੁਣ ਆਹ ਕਿੰਨੀ ਗੰਦਗੀ ਆ। ਹਰ ਹੋਣਾ ਚਾਹੀਦਾ ਵਾ ਵੀ ਗੁਰੂ ਦੀ ਨਗਰੀ ਆ, ਲੋਕੀ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ, ਮੱਥਾ ਟੇਕਣ ਵਾਸਤੇ ਆਉਂਦੀ ਆ, ਤੇ ਇਹ ਇਸ ਚੀਜ਼ ਦਾ ਸੁਧਾਰ ਹੋਣਾ ਚਾਹੀਦਾ।
ਅਸੀਂ ਅੰਮ੍ਰਿਤਸਰ ਦੇ ਵਿੱਚ ਸਵੱਛ ਭਾਰਤ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਲੋਕਾਂ ਦੀਆਂ ਜੋ ਮੁਸ਼ਕਲਾਂ ਹਨ, ਖਾਸ ਕਰਕੇ ਗੰਦਗੀਆਂ ਤੇ ਕੂੜੇ ਕਰਕਟ ਜਿਹੜਾ ਸੜਕਾਂ ਦੇ ਉੱਪਰ ਲੋਕਾਂ ਨੇ ਸੁੱਟਿਆ ਹੋਇਆ ਹੈ, ਇਸ ਨੂੰ ਕਿਵੇਂ ਦੂਰ ਕਰ ਸਕਦੇ ਹਾਂ ਤੇ ਪ੍ਰਸ਼ਾਸਨ ਦੇ ਅਧਿਕਾਰੀ ਕਰਮਚਾਰੀ ਇਸ ਨੂੰ ਕਿਉਂ ਨਹੀਂ ਟਾਈਮ ਸਿਰ ਚੁੱਕਦੇ। ਇਸ ਲਈ ਇਸ ਮੁਹਿੰਮ ਦੇ ਵਿੱਚ ਅਸੀਂ ਲੋਕਾਂ ਦਾ ਸਹਿਯੋਗ ਮੰਗਦੇ ਹਾਂ। ਤੇ ਮੈਂ ਅੱਜ ਗੱਲ ਕਰ ਰਿਹਾ ਹਾਂ ਕੋਟ ਆਤਮਾ ਸਿੰਘ ਰੋਡ ਦੀ, ਜਿੱਥੇ ਕਿ ਇੱਕ ਘਰਾਂ ਦੇ ਬਾਹਰ ਗੰਦਾ ਪਾਣੀ ਸੀਵਰ ਵਿੱਚੋਂ ਨਿਕਲ ਰਿਹਾ ਹੈ। ਬਦਬੂਦਾਰ ਪਾਣੀ ਨਾਲ ਲੋਕੀ ਕਹਿ ਰਹੇ ਹਨ ਕਿ ਸਾਡੇ ਬੱਚੇ ਬਿਮਾਰ ਹੋ ਰਹੇ ਹਨ, ਕੀਟ ਕੀਟਾਣੂ ਵੱਧ ਰਹੇ ਹਨ, ਜਿਸ ਨਾਲ ਕੋਈ ਵੀ ਸਾਰਾ ਇਸ ਨਾਲ ਬਿਮਾਰ ਹੋ ਸਕਦਾ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਲੋਕਾਂ ਦੀ ਇਸ ਸਮੱਸਿਆ ਵੱਲ ਧਿਆਨ ਦੇਣ, ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਖਬਰਨਾਮਾ Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।